ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਤਾਂ ਜਿਹੜੇ ਆਪਣੇ ਚੈਨਲ ਨੂੰ ਦੇਖਦੇ ਨੇ ਬਾਈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਵੀਰੇ। ਤਾਂ ਅੱਜ ਆਪਾਂ ਖੜੇ ਆ ਬਾਈ ਜੀ, ਆਪਣੇ ਕੋਲੇ ਨੌ ਦਸ ਕ ਬੱਕਰੀਆਂ ਆਈਆਂ ਸੀ ਕੱਲ ਰਾਤ। ਆ ਦੇਖ ਸਕਦੇ ਹੋ ਵੀਰੇ, ਇਹੋ ਜਿਹੀਆਂ ਬੱਕਰੀਆਂ ਨੇ ਬਾਈ ਜੀ, ਟੌਪ ਦੀਆਂ ਪੂਰੀਆਂ ਵਧੀਆ। ਆ ਦੇਖੋ ਵੀਰੇ, ਆ ਦੇਖੋ ਜੀ, ਬਹੁਤ ਹੀ ਟੌਪ ਦੀਆਂ ਬੱਕਰੀਆਂ ਨੇ ਬਾਈ। ਤਾਂ ਕਿਸੇ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਨੰਬਰ ਤੇ ਸੰਪਰਕ ਕਰ ਸਕਦਾ ਬਾਈ। ਤਾਂ ਜਿਹੜੇ ਬਾਈ ਨੂੰ ਲੋੜ ਹੋਵੇ ਵੀਰੇ, ਤਾਂ ਬੱਕਰੀਆਂ ਬਿਲਕੁਲ ਜਾਇਜ਼ ਰੇਟ ਤੇ ਨੇ, ਇਹ ਭਾਅ 'ਚ ਨੇ ਵੀਰੇ ਬਿਲਕੁਲ ਹੀ। ਆ ਦੇਖ ਸਕਦੇ ਹੋ ਬਾਈ। ਤਾਂ ਆ ਆਪਣੇ ਕੋਲ ਇੱਕ ਵੱਡੀ ਪੱਠ ਆ ਵੀਰੇ, ਜੇ ਕਿਸੇ ਬਾਈ ਨੂੰ ਲੋੜ ਹੋਵੇ ਤਾਂ ਪੂਰੀ ਸ਼ੌਕੀਨ ਆ ਵੀਰੇ, ਟੌਪ ਕਲਾਸ ਦੇ ਵਿੱਚ ਪਿਓਰ ਬਿਲਕੁਲ। ਆ ਦੇਖੋ ਜੀ, ਇਹ ਦੂਜੇ ਸੂਏ ਸੂਗੀ ਵੀਰੇ, ਕੱਦ ਵੀ ਹੈਗਾ ਵੀਰੇ ਜੀ ਇਹਦਾ ਅਠੱਤੀ ਦੇ ਨੇੜੇ। ਆ ਦੇਖੋ ਬਾਈ, ਆ ਦੇਖੋ ਬਾਈ, ਇਹ ਵੱਡੀ ਆ ਵੀਰੇ ਟੌਪ ਦੇ ਵਿੱਚ, ਜਿਹਨੂੰ ਵੱਡੀ ਬੀਟਲ ਬੱਕਰੀ ਪੱਠ ਕਹਿ ਦਿੰਦੇ ਨੇ ਬਾਈ। ਦੇਖੋ, ਤਾਂ ਕਿਸੇ ਵੀਰ ਨੂੰ ਲੋੜ ਹੋਵੇ ਆਪਣੇ ਨਾਲ ਨੰਬਰ ਤੇ ਜ਼ਰੂਰ ਸੰਪਰਕ ਕਰ ਸਕਦਾ। ਦੇਖੋ ਦੰਦਾਂ ਦੁੰਦਾਂ ਦੀ ਬਿਲਕੁਲ ਨਵੀਂ ਆ ਵੀਰੇ, ਛੇ ਦੰਦ ਪੱਠ ਆ, ਦੂਜੇ ਸੂਏ ਸੂਗੀ। ਦੇਖੋ ਜੀ, ਕੰਨ ਕੁੰਨ ਬਹੁਤ ਸੋਹਣਾ ਲੱਗਿਆ ਹੋਇਆ ਬਾਈ ਪੱਠ ਨੂੰ। ਦੇਖੋ ਪੂਰੀ ਟੌਪ ਦੇ ਵਿੱਚ ਆ ਬਾਈ। ਦੇਖੋ ਆ ਦੇਖੋ ਵੀਰੇ। ਹਾਂ, ਬਾਕੀ ਆਹ ਪੱਠ ਆ ਬਾਈ ਇੱਕ ਆਪਣੇ ਕੋਲੇ, ਦੇਖ ਸਕਦੇ ਹੋ ਬਾਈ, ਬਹੁਤ ਹੀ ਸੋਹਣੀ ਆ, ਬਹੁਤ ਹੀ ਕੰਨਾਂ ਕੁੰਨਾਂ ਦੀ ਓਕੇ ਆ ਵੀਰੇ। ਦੇਖੋ ਪੂਰੀ ਟੌਪ ਦੇ ਵਿੱਚ ਆ ਵੀਰੇ। ਬਾਕੀ ਆਹ ਨੇ ਵੀਰੇ ਬੱਕਰੀਆਂ ਆਪਣੇ ਕੋਲੇ, ਥੋੜੀਆਂ ਜਿਹੀਆਂ ਭਾਅ 'ਚ ਨੇ ਵੀਰੇ ਇਹ ਬੱਕਰੀਆਂ, ਇਹ ਪੰਦਰਾਂ ਕੁ ਹਜ਼ਾਰ ਦੀ ਰੇਂਜ ਦੇ ਵਿੱਚ ਨੇ ਵੀਰੇ, ਦੇਖ ਸਕਦੇ ਹੋਗੇ। ਆਹ ਦੇਖੋ ਬਾਈ ਜੀ, ਕੈਮਰਾ ਮਾਰ ਕੇ ਦਿਖਾ ਦੇ ਬਾਈ। ਆਹ ਦੇਖੋ ਜੀ, ਇਹ ਬੱਕਰੀਆਂ ਪੰਦਰਾਂ ਹਜ਼ਾਰ ਨੂੰ ਦੇ ਦਾਂਗੇ ਬਾਈ ਜੀ ਪੱਟੀ ਆਪਾਂ। ਤਾਂ ਇਹ ਸੱਤ ਬੱਕਰੀਆਂ ਅੱਡ ਨੇ ਵੀਰੇ, ਇਹ ਬੱਕਰੀਆਂ ਥੋੜੀਆਂ ਉੱਚੇ ਭਾਅ ਦੀਆਂ ਨੇ ਦੋ ਬਾਈ। ਆਹ ਦੇਖੋ ਜੀ, ਬਿਲਕੁਲ ਜਾਇਜ਼ ਰੇਟ ਦੇ ਵਿੱਚ ਬਾਈ। ਬਾਕੀ ਸੰਪਰਕ ਨੰਬਰ ਦਵਾਂਗੇ ਵੀਰੇ ਤੁਹਾਨੂੰ, ਹਾਂ ਕਿਸੇ ਵੀ ਬਾਈ ਨੂੰ ਲੋੜ ਹੋਵੇ ਤਾਂ ਬਾਈ ਆਪਣੇ ਨਾਲ ਕਨੈਕਟ ਜ਼ਰੂਰ ਕਰ ਸਕਦਾ ਆ। ਬਿਲਕੁਲ ਉੱਚੇ ਲੈਵਲ ਤੇ। ਆਹ ਬੱਕਰੀ ਥੋੜੀ ਜਿਹੀ ਉੱਚੇ ਮੁੱਲ ਦੀ ਆ ਵੀਰੇ, ਦੇਖ ਸਕਦੇ ਹੋ ਦੋਨੇ ਬੱਕਰੀਆਂ। ਆ ਦੇਖੋ ਜੀ, ਪੂਰੀਆਂ ਹੀ ਟੌਪ ਦੀਆਂ ਨੇ ਵੀਰੇ, ਕੰਨਾਂ ਕੁੰਨਾਂ ਦੀ ਲੈਂਥ ਬਹੁਤ ਸੋਹਣੀ ਆ ਬਾਈ ਜੀ। ਦੇਖੋ ਜੀ,